ਹੈਲੋ ਜੀ, ਸਵਾਗਤ ਹੈ ਤੁਹਾਡਾ ਸ਼ੈਫ ਕਿਰਨ ਕਿਚਨ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਹੈਲਦੀ ਆਈਸਕ੍ਰੀਮ। ਗਰਮੀਆਂ ਦਾ ਸੀਜ਼ਨ ਬਹੁਤ ਤੇਜ਼ੀ ਨਾਲ ਸ਼ੁਰੂ ਹੋ ਗਿਆ ਆ ਤੇ ਆਈਸਕ੍ਰੀਮ ਨੂੰ ਦਿਲ ਕਰਦਾ ਆ, ਤੇ ਆਪਾਂ ਬਣਾਈ ਅੱਜ ਹੈਲਦੀ ਆਈਸਕ੍ਰੀਮ। ਸਭ ਤੋਂ ਪਹਿਲਾਂ ਆਈਸਕ੍ਰੀਮ ਨੂੰ ਬਣਾਉਣ ਲਈ ਅਸੀਂ ਹੈਵੀ ਵਿੱਪ ਕਰੀਮ ਲਈ ਹੈ 2 ਕੱਪ। ਉਹਨੂੰ ਵਿਸਕ ਦੇ ਨਾਲ ਚੰਗੀ ਤਰ੍ਹਾਂ ਹਿਲਾ ਲਿਆ। ਫਿਰ ਹੁਣ ਪਾਵਾਂਗੇ ਅਸੀਂ ਕੰਡੈਂਸਡ ਮਿਲਕ। ਕੰਡੈਂਸਡ ਮਿਲਕ ਸਵਾਦ ਅਨੁਸਾਰ, ਜਿੰਨਾ ਕਿ ਤੁਸੀਂ ਤੇਜ਼ ਮਿੱਠਾ ਖਾਂਦੇ ਆ, ਉਨਾ ਪਾ ਲੈਣਾ ਆ। ਤੇ ਹੁਣ ਅਸੀਂ ਇਹ ਐਵੋਕਾਡੋ ਲਏ ਆ, ਤੇ ਐਵੋਕਾਡੋ ਜਿਹੜੇ ਆ ਅਸੀਂ ਤਿੰਨ ਲਏ ਆ। ਐਵੋਕਾਡੋ ਕਰਕੇ ਤਾਂ ਹੈਲਦੀ ਬਣਨੀ ਆ ਇਹ ਆਈਸਕ੍ਰੀਮ। ਤੇ ਇਹਨਾਂ ਨੂੰ ਢਾਈ ਜਿਹੜੇ ਐਵੋਕਾਡੋ ਆ, ਉਹ ਅਸੀਂ ਆਈਸਕ੍ਰੀਮ ਦੇ ਲਈ ਤਿਆਰ ਕਰ ਲੈਣੇ ਪਹਿਲਾਂ। ਇਸ ਤਰ੍ਹਾਂ ਇਹਦਾ ਗੁੱਦਾ ਸਾਰਾ ਅਸੀਂ ਕੱਢ ਕੇ ਥੋੜ੍ਹਾ ਥੋੜ੍ਹਾ ਮੈਸ਼ ਕਰਨਾ, ਜ਼ਿਆਦਾ ਨਹੀਂ ਇਹਨੂੰ ਮਹੀਨ ਕਰਨਾ। ਤੇ ਹੁਣ ਅਸੀਂ ਐਵੋਕਾਡੋ ਜਿਹੜੇ ਦੇਖੋ ਇਦਾਂ ਕਰ ਲਏ ਆ, ਉਹਨਾਂ ਨੂੰ ਵਿੱਚ ਪਾ ਦੇਣਾ। ਵਿੱਚ ਵਿੱਚ ਇਹਦੇ ਵਿੱਚ ਵਿੱਚ ਥੋੜ੍ਹੇ ਥੋੜ੍ਹੇ ਗੁੱਦਾ ਹੈਗਾ ਵੀ ਆ, ਬਿਲਕੁਲ ਚੰਗੀ ਤਰ੍ਹਾਂ ਮੈਸ਼ ਨਹੀਂ ਕੀਤੇ ਅਸੀਂ। ਤੇ ਹੁਣ ਵਿਸਕ ਦੇ ਨਾਲ ਅਸੀਂ ਫੇਰ ਘੁਮਾ ਦੇਣਾ। ਹੁਣ ਲਵਾਂਗੇ ਅੱਧਾ ਨਿੰਬੂ, ਉਹ ਵੀ ਪਾ ਦਿੱਤਾ ਵਿੱਚ ਤੇ ਦੁਬਾਰਾ ਫਿਰ ਵਿਸਕ ਦੇ ਨਾਲ ਘੁਮਾ ਦੇਣਾ। ਲਓ ਜੀ, ਆਈਸਕ੍ਰੀਮ ਬਣ ਕੇ ਸਾਡੀ ਰੈਡੀ ਹੋ ਗਈ ਹੈ। ਤੇ ਹੁਣ ਅਸੀਂ ਜਮਾਨ ਲਈ ਚੱਲਦੇ ਹਾਂ। ਇਹ ਸ਼ੈੱਲ ਲਏ ਸੀ ਅਸੀਂ ਐਵੋਕਾਡੋ ਦੇ, ਉਹਨਾਂ ਵਿੱਚ ਹੀ ਜਮਾ ਲਈ। ਉੱਪਰ ਉੱਪਰ ਜਿਹੜਾ ਅੱਧਾ ਪੀਸ ਐਵੋਕਾਡੋ ਦਾ ਰੱਖਿਆ ਸੀ, ਉਹ ਡੈਕੋਰੇਟ ਕਰਨ ਲਈ ਰੱਖਿਆ ਸੀ। ਹੁਣ ਬਾਕੀ ਦੀ ਬਚੀ ਹੋਈ ਸੀ ਬਾਉਲ 'ਚ ਪਾ ਕੇ ਇਹਦੇ ਉੱਪਰ ਉੱਪਰ ਵੀ ਐਵੋਕਾਡੋ ਲਗਾ ਦਿੱਤੇ। ਵੈਸੇ ਤਾਂ ਢੱਕਣ ਵਾਲਾ ਬਰਤਨ ਹੋਵੇ ਤਾਂ ਜ਼ਿਆਦਾ ਵਧੀਆ ਰਹਿੰਦਾ ਆ, ਪਰ ਮੇਰੇ ਇਸ ਬਾਉਲ ਦਾ ਢੱਕਣ ਨਹੀਂ ਸੀਗਾ ਤੇ ਮੈਂ ਇਹਨੂੰ ਚੰਗੀ ਤਰ੍ਹਾਂ ਰੈਪ ਕਰ ਦਿੱਤਾ। ਤੇ ਹੁਣ 5-6 ਘੰਟੇ ਲਈ ਫਰੀਜ਼ਰ 'ਚ ਰੱਖ ਦੇਣਾ। ਆ ਜਾਓ ਫਿਰ 5 ਘੰਟਿਆਂ ਬਾਅਦ ਚੱਕ ਕੇ ਦੇਖਦੇ ਹਾਂ ਕਿੰਨਾ ਵਧੀਆ ਰੰਗ ਹੈ। ਸ਼ੈੱਲ ਵਾਲੀ ਆਈਸਕ੍ਰੀਮ ਤਾਂ ਚਮਚੇ 'ਚ ਲਓ ਤੇ ਏਦਾਂ ਹੀ ਖਾਣੀ ਸ਼ੁਰੂ ਕਰ ਦਿਓ। ਤੇ ਇਹ ਦੂਸਰੀ ਆਈਸਕ੍ਰੀਮ ਜਿਹੜੀ ਹੈ ਅਸੀਂ ਬਾਉਲ ਦੇ ਵਿੱਚ ਕੱਢ ਰਹੇ ਹਾਂ। ਆਹ ਦੇਖੋ, ਆਈਸਕ੍ਰੀਮ ਦਾ ਇੰਜੋਏ ਕਰੋ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ।